ਮਾਂ ਦਾ ਦੁੱਧ ਨਹੀਂ ਨਾ ਮਿਲਦਾ, ਕਮਜ਼ੋਰ ਆ ਬੱਚਾ। ਚੰਗਾ ਬਹੁਤ ਆ ਦੇਖ।
ਚੁੰਘਣੀਆਂ ਹੀ ਪਈਆਂ।
ਲੱਤ ਲੁੱਤ।
ਨਹੀਂ, ਤਾਂ ਵੀ ਪੀਣੀ ਆ ਇਹ, ਦੋ ਤਿੰਨ ਘੁੱਟਾਂ ਹੀ ਜਿਹੜੀਆਂ ਪੀਣੀਆਂ ਨੇ।
ਆਪੇ ਪੀਊ ਗਗਨ, ਮੂੰਹ ਚ ਪਾ ਦੇ ਬਸ ਚਾਹ। ਅੱਧੀ ਅੱਧੀ ਕੁੰਡੀ ਮੋੜ ਦਿੰਦਾ। ਉੱਠ ਓਏ, ਠਾਈਂ ਇਹਨੂੰ। ਲੱਤ ਲੁੱਤ ਬੜੀ ਲੰਮੀ ਆਈ ਇਹਦੀ। ਉੱਠ। ਹਾਂ, ਸਿਰ ਮਾਰਦਾ। ਲਓ ਵੀ ਮਿੱਤਰੋ, ਅੱਜ ਫੇਰ ਇੱਕ ਨਵੀਂ ਦੁਪਹਿਰ, ਸੂਰਜ ਜਾ ਵੜਿਆ ਛਿਪਣ ਵਾਲੇ ਪਾਸੇ ਨੂੰ। ਨਵੀਂ ਦੁਪਹਿਰ ਨਵੇਂ ਬਲੌਗ ਦੇ ਨਾਲ, ਤੇ ਕਰਿਓ ਚੈੱਕ ਅੱਜ ਵਾਲੇ ਜਾਨਵਰ। ਸ਼ੁਰੂ ਹੁੰਨੇ ਆ ਜੀ ਆਪਾਂ ਅੱਜ ਦੇ ਬਲੌਗ ਵਿੱਚ ਕੁਮੈਤ ਬੱਚੀ ਤੋਂ। 3 ਸਾਲ ਦੀ ਕੁਮੈਤ ਬੱਚੀ, ਮੱਥੇ ਫੁੱਲ ਆ, ਮੋਟੀ ਮੋਟੀ ਡਿਟੇਲ ਦਵਾਂਗੇ। ਜੇ ਇਹਦੀ ਹੋਰ ਡਿਟੇਲ ਲੈਣੀ ਹੈ ਤਾਂ YouTube ਤੇ ਵੀਡੀਓ ਪਈ ਆ, ਦੇਖ ਸਕਦੇ ਆ ਤੁਸੀਂ। ਤੇ ਇਹ ਖੜੀ ਆ ਅਵਲਕ, 4 ਸਾਲ ਦੀ ਕੁੜੀ, ਤੁਰਦੀ 25-30 ਤੇ ਇਹ ਆ, ਬਹੁਤ ਜ਼ਿਆਦਾ ਤੁਰ ਹੈ ਇਹ ਚ। ਆ ਕੇ ਬੈਠੋ, ਪਾਣੀ ਦਾ ਗਲਾਸ ਨਹੀਂ ਡੁੱਲਣ ਦਿੰਦੀ। ਤੇ ਆਹ ਵਛੇਰੀ ਆ ਜੀ, ਕੰਨ ਕਰਿਓ ਚੈੱਕ ਇਹਦੇ। ਕੁੰਡੀਆਂ ਨਾਲ ਕੁੰਡੀਆਂ ਮੇਲ ਦੂ, ਮੱਥੇ ਬਲੇਜ ਆ, ਮਗਰਲੇ ਦੋ ਪੈਰ ਚਿੱਟੇ ਆ ਤੇ ਪਲੀ ਪੁਲੀ ਚੰਗੀ ਆ ਬੱਚੀ। ਤੇ ਆਹ ਨਕਾਂਦੀ ਆ ਬੱਚੀ ਨੀਲੀ, ਮੱਥੇ ਪਟਾ, ਦੋ ਪੈਰ ਚਿੱਟੇ, ਨੀਲਿਆਂ ਚੰਬਿਆਂ 'ਚ ਆ ਜਾਂਦੀ ਆ। ਤੇ ਕੱਦ ਕੁੱਦ ਚੰਗਾ ਕੱਢਿਆ ਹੋਇਆ ਬੱਚੀ ਨੇ, ਦੇਖ ਸਕਦੇ ਆ ਤੁਸੀਂ। ਤੇ ਆਹ ਲਾਲ ਚੰਬੀ ਘੋੜੀ ਜਾਇਜ਼ ਰੇਟ ਦੀ ਆ। ਕੱਦ ਕੁੱਦ, ਬੈੱਡ, ਬਾਡੀ ਸਾਰਾ ਤੁਹਾਡੇ ਸਾਹਮਣੇ ਦੇਖ ਸਕਦੇ ਹੋ ਤੁਸੀਂ। ਤੇ ਖਾਲੀ ਆ, ਜਾਇਜ਼ ਰੇਟ ਦੀ ਇਹ ਵੀ, ਅੰਦਰ ਦੀ ਸਾਫ ਆ, ਚੈੱਕ ਪਾਸ। ਤੇ ਆਹ ਜਿਹੜੀ ਆ ਕੁਮੈਤ ਬੱਚੀ ਆ, ਜੈਰਾਜ ਤੋਂ ਮੇਟ ਹੋਈ ਹੋਈ ਆ ਜੀ, 2.5 ਸਾਲ ਦੀ ਹੈ। ਤੇ ਇਹ ਬੱਚੀ ਵੀ ਕਾਲੀ ਵੀ 2.5 ਸਾਲ ਦੀ ਆ। ਤੇ ਆਹ ਵੱਡੀ ਘੋੜੀ ਬਰੂਡ ਮੇਅਰ ਆਪਣੀ ਕਹਿ ਸਕਦੇ ਆ ਆਪਾਂ ਇਹਨੂੰ, ਸੂਰਜ ਤੋਂ ਮੇਟ ਹੋਈ ਆ ਜੀ। ਬਾਈ ਕਾਲੇ ਕੋਲ, ਠੱਠੀ ਵਾਲੇ ਕੋਲ ਘੋੜਾ ਬਹੁਤ ਚੰਗਾ, 67 ਇੰਚ ਹਾਈਟ ਆ, ਉਹ ਤੋਂ ਮੇਟ ਆ, 61 ਪਲੱਸ ਇਹਦੀ ਹਾਈਟ ਆ। ਤੇ ਆਹ 63 ਇੰਚ ਦੀ ਨੁਕਰੀ ਘੋੜੀ ਖੜੀ ਆ। ਤੇ ਆਹ ਨੁਕਰੀ ਵਛੇਰੀ ਆ ਖੜੀ ਆ ਰੂਪ ਪਰੀ, ਨਾਲ ਰੂਪ ਪਰੀ ਦੀ ਮੰਮਾ ਖੜੇ ਨੇ, ਜੋੜਾ ਹੀ ਸੇਲ ਆ। ਤੇ ਆਹ ਵੱਡੀ ਘੋੜੀ ਮੱਥੇ ਪਟਾ, ਦੋ ਪੈਰ ਚਿੱਟਿਆਂ ਦੀ, 15 ਕੁ ਦਿਨ ਹੋ ਗਏ ਜੈਰਾਜ ਤੋਂ ਮੇਟ ਹੋਈ ਨੂੰ ਇਹਨੂੰ। ਤੇ ਆਹ ਜਾਇਜ਼ ਮੁੱਲ ਦੀ ਮੱਥੇ ਪਟਾ, ਤਿੰਨ ਪੈਰ ਚਿੱਟਿਆਂ ਦੀ ਘੋੜੀ। ਤੇ ਆਹ ਨੀਲੀ ਸੰਜਾਫ, ਇਹ ਵੀ ਜੈਰਾਜ ਤੋਂ ਮੇਟ ਆ ਜੀ, ਫੋਟੋ ਵੀਡੀਓ ਪਈ ਆ। ਤੇ ਆਹ ਬਹਿਬਲ ਵਾਲੇ, ਦੂਜਾ ਬਹਿਬਲ ਵਾਲੇ ਹੰਸ ਘੋੜੇ ਦਾ ਬੱਚਾ, ਸਪੌਟਲੈਸ ਆ, ਚੌਕੜਾ ਹੀ ਆ ਹਜੇ ਮੂੰਹੋਂ, ਕੱਦ ਬਹੁਤ ਕੱਢੂ। ਤੇ ਆਹ ਰਾਜਰੂਪ ਦੀ ਬੱਚੀ ਖੜੀ ਆ ਜੀ। ਤੇ ਪ੍ਰਭਾਤ ਦੀ ਪੋਤੀ, ਜਾਫਰ ਦੀ ਬੱਚੀ, ਕਾਲੇ ਬਾਦਲ ਦੀ ਆ, ਉਹ ਅਲੀਸ਼ਾਨ ਦੀ ਪੋਤੀ ਆ, ਪੰਜ ਕਲਿਆਣ ਬੱਚੀ, ਅਤੀ ਸੁੰਦਰ ਦੀ ਪੋਤੀ ਆ, ਕੇਸਰੀਆ ਘੋੜੇ ਦੀ ਆ। ਤੇ ਚੰਬੀ ਵਛੇਰੀ, ਨੀਲਾ ਵਛੇਰਾ ਨਾਲ ਪੰਜ ਕਲਿਆਣ ਖੜੀ ਆ ਤੇ ਦੋ ਪੈਰ ਚਿੱਟੇ ਮੱਥੇ ਪਟੇ ਦੀ।
ਇੰਨੇ ਕੁ ਜਾਨਵਰ ਖੜੇ ਆ ਦੋਸਤੋ, ਤੇ ਅੱਜ ਫੋਟੋ ਸ਼ੂਟ ਕਰਾਂਗੇ ਆਪਾਂ ਲਾਲ ਚੰਬੀ ਦਾ। ਉਹ ਲਿਆਓ ਦੂਜੀ ਘੋੜੀ ਮੱਥੇ ਫੁੱਲ ਵਾਲੀ, ਭਈਏ ਲੈਣ ਕਿਹਾ ਹੋਇਆ। ਉਹਨੂੰ ਵੀ ਬੰਨੋ ਅੰਦਰ ਦਾਣੇ ਤੇ। ਕੋਈ ਵਿਚਾਰ ਦੇਣਾ ਚਾਹੁੰਦਾ ਤੂੰ?
ਹੈਂ?
ਵਿਚਾਰ ਦੇਣਾ ਚਾਹੁੰਦਾ ਅੱਜ?
So nice, so beautiful, so elegant.
Wow wow.
ਚਾਚਾ ਵਾਓ।
ਖੜੀ ਹੈ 3 ਕੁ ਸਾਲ ਦੀ ਵਛੇਰੀ, 62 ਪਲੱਸ ਹਾਈਟ ਦੀ। ਤੋਰਾ ਤੂਰਾ ਬਹੁਤ ਜ਼ਿਆਦਾ ਇਹ ਚ। ਇਹ ਵੀ ਦੇਖ ਸਕਦੇ ਹੋ ਤੁਸੀਂ। ਤੇ ਅੱਜ ਸਾਡਾ ਛੋਟਾ ਚਾਬਕ ਵੀ ਆਇਆ ਹੋਇਆ। ਚਾਬਕ ਸਾਹਿਬ, ਬਹਿਣਾ ਉੱਤੇ? ਹੈਂ? ਕਿਹੜੀ ਤੇ ਬਹਿਣਾ? ਕਿਹੜੀ ਤੇ ਬਹਾਉਣਾ ਵੀ ਇਹਨੂੰ? ਘੋੜੇ ਤੇ ਬਹਾ ਦਿਓ ਇਹਨੂੰ।
ਜੈ ਰਾਜ ਤੇ ਬਹਾਉਣਾ।
ਇੱਧਰ ਆ ਸਾਰੇ ਮੇਲ ਖੜੇ ਆ। ਆ ਹਜੇ ਥੋੜਾ ਜਿਹਾ ਲੁਕੋਇਆ ਹੋਇਆ ਜੀ। ਤੇ ਆ ਵਛੇਰੀ ਨਵੀਂ ਆਈ, ਉਹ ਜੈਰਾਜ ਖੜਾ। ਸੋ ਹੁਣ ਦਿਓ ਇਜਾਜ਼ਤ, ਅੱਜ ਤੁਹਾਨੂੰ ਡਾਇਮੰਡ ਦਾ ਰਾਤ ਵਾਲਾ ਵਛੇਰਾ ਵੀ ਦਿਖਾ ਕੇ ਲਿਆਵਾਂਗੇ। ਚੱਲੀਏ ਵਛੇਰਾ ਦੇਖਣ?
ਡਾਇਮੰਡ ਦਾ?
ਹਾਂ।
ਚੱਲ ਕੱਢ ਆਉਣੇ ਆ ਗੇੜਾ, ਕਰ ਆਉਣੇ ਡਾਕਟਰੀ।
ਦੁੱਧ ਥੋੜੀ ਥੱਲੇ ਹੈ ਇਹਨੂੰ, ਖੁਰਾਕ ਚੂਰੀ ਚਾਰੀ ਪਾਓ ਇਹਨੂੰ ਯਾਰ। ਦਾਣਾ ਦੂਣਾ ਸੁੱਟੋ, ਲੱਕਾ ਚੜਿਆ ਪਿਆ ਇਹਦਾ। ਠਾਈਂ ਇਹਨੂੰ ਮਾੜਾ। ਨਾੜੂਏ ਦਾ ਸੈੱਟ, ਲਹੂ ਲਹੂ ਤਾਂ ਨਿਕਲਿਆ ਉਦੋਂ?
ਤੜਕੇ ਨਿਕਲਿਆ ਮਾੜਾ ਜਿਹਾ।
ਉੱਥੇ ਬੀਟਾਡੀਨ ਲਾ ਦੇਣੀ।
ਲਾਈ ਸੀ, ਸੁਬਾਹ ਹੀ ਲਾਤੀ ਫੇਰ।
ਬਸ ਠੀਕ।
ਉੱਥੇ ਭਲਵਾਨਾ।
ਦੇਖ ਕੁੰਡੀਆਂ ਮੇਲਤੀਆਂ, ਘੋੜੀ ਦਾ ਕੰਨ ਸਿੱਧਾ।
ਉਹਦਾ ਕੋਈ ਹਿਸਾਬ ਦਾ।
ਆ ਘੋੜੇ ਤੇ ਆ ਸਾਰਾ, ਬੱਚੇ ਸਾਰਾ ਦੇਖ, ਡਿੱਟੋ ਕਾਪੀ ਘੋੜੇ ਦੀ ਆ। ਅੱਧੀ ਅੱਧੀ ਕੁੰਡੀ ਮੋੜ ਦਿੰਦਾ। ਉੱਠ ਓਏ। ਠਾਈਂ ਇਹਨੂੰ, ਲੱਤ ਲੁੱਤ ਬੜੀ ਲੰਮੀ ਆਈ ਇਹਦੀ।
ਉੱਠ।
ਨਾ ਧੌਣ ਤੋਂ ਨਾ ਫੜੂੰ, ਚੱਕ ਲੈ।
ਹੌਲੀ, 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 ਹੌਲੀ।
ਯਾਰ, ਅਭੀ ਤਾਂ
ਮਾਂ ਦਾ ਦੁੱਧ ਨਹੀਂ ਨਾ ਮਿਲਦਾ, ਕਮਜ਼ੋਰ ਆ ਬੱਚਾ। ਚੰਗਾ ਬਹੁਤ ਆ ਦੇਖ।
ਚੁੰਘਣੀਆਂ ਹੀ ਪੈਂਦੀਆਂ।
ਲੱਤ ਲੁੱਤ ਬਹੁਤ ਚੰਗੀ ਆ। ਸੈਕੇ ਦਾ ਦਾਣਾ ਨਹੀਂ ਆਇਆ, ਜਿਵੇਂ ਚੰਬੀ ਘੋੜੀ ਆ ਜਮਾਂ ਵੀ। ਓਏ ਡਾਇਮੰਡ 2। ਨਾਲ ਦੁੱਧ ਨੂੰ ਬੱਚਾ ਹੁਣ ਵੀ ਦੁੱਧ ਦੁੱਧ ਕਰੀ ਜਾਂਦਾ ਸੀ।
ਦੁੱਧ ਨੂੰ ਆ ਚੁੰਘਣੀਆਂ ਪਈਆਂ ਹੁਣ।
ਇਹਨੂੰ ਪਿਆਈ ਚੱਲੋ, ਥੋੜੇ ਥੋੜੇ ਟਾਈਮ ਬਾਅਦ ਬਾਈ ਦੁੱਧ ਪਿਆਈ ਚੱਲਿਓ।
ਅੱਜ ਕਾੜਾ ਕੂੜਾ ਵੀ।
ਇਹ ਹੋ ਜਾਣਾ।
ਇਹਨੂੰ ਹੁਣ ਘੋੜੀ ਚੂਰੀ ਪਾ ਦੇ।
ਘੋੜੀ ਨੂੰ ਚੂਰੀ ਪਾਓ ਦੋ ਟਾਈਮ ਤਾਂ, ਚੌਕਰ ਦਾਣੇ ਦੂਣੇ ਤੋਂ ਵੱਧ ਰੱਖੋ, ਚਾਰ ਚੂਰ ਨਾ ਪਾਓ।
ਆਹ ਦੁੱਧ ਨੂੰ ਤਾਂ ਕਰਦਾ ਜੀ।
ਬੱਚੇ ਦਾ ਦੁੱਧ ਹੀ ਤਾਂ ਕਰੀ ਜਾਂਦਾ।
ਲਾ ਕੇ ਦੇਖੀਂ, ਕੀ ਪਤਾ ਪਿਆ ਹੀ ਲਵੇ ਯਾਰ ਦੁੱਧ। ਥਣਾਂ 'ਚ ਤਾਂ ਹੈਗਾ।
ਦੰਦੀ ਭਰ ਲਈ ਕਦੇ ਅੱਜ ਨੇ ਪੱਟਦੇ।
ਲਗਾਮ ਲਗੂਮ ਹੈ ਨਹੀਂ ਤੁਹਾਡੇ ਕੋਲ? ਮਾੜਾ ਕਰੀ ਨੇੜ ਨੂੰ ਗਗਨ ਯਾਰ, ਜੇ ਮਾਂ ਦਾ ਦੁੱਧ ਪੀ ਲੇ ਤਾਂ ਬੜਾ ਵਧੀਆ ਵਿਚਾਰਾ।
ਤੇ ਵੀ ਉਹ ਬਣਾਈ ਸੀਗੀ ਇਹਨੇ।
ਚੱਕ ਕੇ ਹੀ ਲੈ ਜਾ।
ਦੁੱਧ ਨੂੰ ਲਾਹਾ ਵੀ ਥੋੜਾ ਭੈਣ ਦਾ।
ਦੁੱਧ ਜਦੋਂ ਪੀਣ ਲੱਗ ਗਿਆ ਬੱਚਾ ਲਾਈ ਦਾਣਾ ਵਧਾ ਦੇ ਬਸ ਦੁੱਧ ਦਾ, ਲੇਟੀ ਪਾਉਣ ਲੱਗ ਗਿਆ ਦੁੱਧ ਦਾ ਭੱਜਿਆ ਹੋਊ ਇਹਦੇ। ਲੇਟੀ ਪਾ ਦਿਓ, ਪਰ ਹਜੇ ਕੱਲ੍ਹ ਕੁੱਲ ਤੋਂ 2 ਦਿਨਾਂ ਬਾਅਦ ਪਾਉਣ ਲੱਗਿਆ।
ਇਹਦੇ ਭੈਣ ਪਛਾੜੀ ਨਹੀਂ ਲਈ ਹੋਰ ਨਾ ਮੇਰੇ ਸਾਲੇ।
ਨਹੀਂ, ਲੱਤ ਨਹੀਂ ਚਲਾਉਂਦੀ, ਲੱਤ ਵਾਲੀ ਜਾਨ ਤਾਂ ਹੈ ਨਹੀਂ ਇਹਦੇ ਵਿਚਾਰੀ।
ਲੱਤ ਤਾਂ ਨਹੀਂ ਮਾਰਦੀ, ਉਹ ਦੰਦੀ ਭਰ ਲੈਂਦੀ ਆ।
ਲਾਹੌਰ ਲਾਹੌਰ ਦਿਖਾ ਦੇ। ਕੰਨ ਫੜ ਲਈ ਬਾਈ ਦਾ, ਕੰਨ ਫੜ ਲਈ ਮੇਰਾ ਕੰਨ।
ਬੰਦ ਕਰ ਦੋ, ਚੱਲੀ ਜਾਂਦੀ।
ਦੁੱਧ ਤਾਂ ਹੈ ਨਹੀਂਗਾ, ਦੁੱਧ ਨਹੀਂ ਇਹਦੇ।
ਹੈਂ, ਉਹ ਬੱਚਾ ਦੇਖ ਉਧਰ ਕਿਵੇਂ ਮੂੰਹ ਤੇ ਮਾਰੀ ਜਾਂਦਾ। ਲਾਈ ਥੱਲੇ ਆ ਹੁਣ, ਲਾਈ ਥੱਲੇ ਬੱਚਾ।
ਚਾ ਹਟ। ਨਹੀਂ ਮਾਰਦੀ ਨਹੀਂ ਉਹ ਭੈਣ ਦੀ ਬਸ। ਨਹੀਂ
ਉਹ ਕਿੱਡਾ ਚੰਗਾ ਬੱਚਾ ਹੈ।
ਨਹੀਂ ਤਾਂ ਨਹੀਂ ਪੀਣੀ ਇਹ, ਦੋ ਤਿੰਨ ਘੁੱਟਾਂ ਹੀ ਜਿਹੜੀਆਂ ਪੀਣੀਆਂ ਨੇ।
ਆਪੇ ਪੀਊ ਗਗਨ, ਮੂੰਹ ਚ ਪਾ ਦੇ ਬਸ। ਚਾਹ ਮੂਹਰਲੇ ਪਾਸੇ ਨੂੰ ਰੱਖ, ਦੰਦਾਂ ਨਾ ਆਊ।
ਨਾ।
ਦੇ ਜ਼ਿਆਦਾ ਫਿਰ ਤੂੰ
ਐਕਟੀ ਆਪਦੇ ਪਿਓ ਤੇ ਆ ਪੂਰਾ ਬੱਚਾ ਹਨਾ, ਦੇ ਦੂ ਮਨ ਲੱਗੀ ਹੋਈ ਹੈ ਜਮਾ।
ਹੂੰ।
ਕੀ ਪਾਉਣਾ ਨਹੀਂ, ਉਹ ਚਾਹ ਸੀਗਾ ਮੰਨਦਾ ਹੀ ਨਹੀਂ। ਹੁਣ ਬੱਚੇ ਲਈ, ਹੁਣ ਬੱਚਾ ਕਹਿੰਦਾ ਬੱਚੇ ਵਧੀਆ ਦਿੰਦੀ, ਹੁਣ ਚੱਜ ਦੀ ਚੀਜ਼ ਲਿਆਉਣੀ।
ਇਹ ਪੂਰੀ
ਘੋੜੀ ਨੂੰ ਤਾਂ ਲੇਟੀ ਲੁੱਟੀ ਪਾਓ, ਨਾਲੇ ਭਾਰੀ ਹੋਊ ਪੂਰਾ, ਨਾਲੇ ਹਾਂ 2 ਦਿਨ ਰੁੱਕ ਕੇ ਪਾਇਓ, ਨਾਲੇ ਭਾਰੀ ਹੋ ਜੂ, ਨਾਲੇ ਦੁੱਧ ਲਾਊ।
ਲੇਟੀ ਤਾਂ ਹਾਲੇ ਦੋ ਕੁ ਦਿਨ ਅਟਕ ਗਈ ਨਾ। ਹੂੰ।
ਓਕੇ, ਬਾਏ ਬਾਏ, ਟਾਟਾ। ਨਾਲ ਜਾਣਾ ਨਾਲ ਨਾਲ ਆਪਣਾ ਤੇ ਉਹ ਦੇਖ ਲੈ, ਆਪਾਂ 2 ਮਿੰਟ ਇਹਨੂੰ ਹੱਥ ਲਾਇਆ ਸਾਡਾ ਤੇ ਉਹ ਪਾ ਕੇ ਲੈ, ਦੇਖ ਲੈ ਨਾਲ ਜਾਂਦਾ। ਆ ਚੱਲੀ ਜਾਣਾ ਤਾਂ। ਹਾਂ, ਆ ਫੜ ਲਈ ਬਾਈ, ਆ ਚੱਲਿਆ ਉਹਦੇ ਨਾਲ।
ਮੋੜ ਲਈ।
ਮਿੱਤਰੋ, ਫੋਟੋ ਸ਼ੂਟ ਲਈ ਹੋ ਕੇ ਰੈਡੀ। ਦੋ ਚਾਬਕ ਫਿਰਦੇ, ਇੱਕ ਬਾਬਾ ਤੇ ਇੱਕ ਛੋਟੂ ਚਾਬਕ। ਛੋਟੂ ਚਾਬਕ, ਲਓ ਜੀ, ਅੱਜ ਤੈਨੂੰ ਨਾ ਫੜਾ ਦਈਏ।